ਕਾਰਜਕਾਰੀ ਪ੍ਰਦਾਨ ਅਸ਼ਵਨੀ ਸ਼ਰਮਾ ਹਲਕਾ ਕਨੌਰ ਚਾਹੜ ਪੀੜਤਾ ਨਾਲ ਕੀਤੀ ਮੁਲਾਕਾਤ ਦੌਰਾਨ ਉਹਨਾਂ ਨਾਲ ਜ਼ਿਲ੍ਹਾ ਦਿਹਾਤੀ ਪ੍ਰਦਾਨ ਵਿਕਾਸ ਸ਼ਰਮਾ ਦੀ ਰਾਹਨੁਮਾਈ ਹੇਠ ਇਸ ਦੁੱਖ ਦੀ ਘੜੀ ਵਿੱਚ ਪਾਜਪਾ ਪੰਜਾਬ ਅਤੇ ਕੇਂਦਰ ਦੀ ਮੋਦੀ ਸਰਕਾਰ ਹਰ ਤਰੀਕੇ ਨਾਲ ਪੰਜਾਬ ਦੇ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਵਿੱਚ ਲੱਗੀ ਹੋਈ ਹੈ ਸੂਬਾ ਕਾਰਜਕਾਰੀ ਪ੍ਰਦਾਨ ਅਸ਼ਵਨੀ ਸ਼ਰਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬੀ ਆਪਣੇ ਦੁੱਖ ਦਰਦ ਵਿੱਚ ਇਕੱਲੇ ਨਹੀਂ ਹਨ ਪਾਜਵਾ ਹਮੇਸ਼ਾ ਉਹਨਾਂ ਦੇ ਨਾਲ ਹੈ ਕੈਮਰਾਮੈਨ ਅਭਿਸ਼ੇਕ ਸੂਦ ਦੇ ਨਾਲ ਕਨੌਰ ਤੋਂ ਐਚਐਸ ਬੈਂਸ ਦੀ ਰਿਪੋਰਟ ਆਪਾ ਆਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅੱਜ ਜੋ ਹਲਕਾ ਕਨੌਰ ਦੇ ਪਿੰਡ ਸਰਾਲਾ ਕਲਾਂ ਪਿੰਡ ਸਰਾਲਾ ਗੁਰਦਵਿਖੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਮਿਲੇ ਨੇ ਉਹਨਾਂ ਨੂੰ ਹਰ ਸੰਭਵ ਜਿਹੜੀ ਮਦਦ ਹੈ ਉਹਦਾ ਭਰੋਸਾ ਦਿੱਤਾ ਹੈ ਤੇ ਅੱਜ ਰਾਸ਼ਨ ਦੀ ਸੇਵਾ ਵੀ ਜੋ ਕਿਉਂਕਿ ਸਰਾਲਾ ਕਲਾਂ ਤੇ ਸਰਾਲਾ ਖੁਰਦ ਇਹਨਾਂ ਪਿੰਡਾਂ 'ਚ ਰਾਸ਼ਨ ਬਹੁਤ ਘੱਟ ਪਹੁੰਚਿਆ ਕਾਮੀ ਖੁਰਦ ਜੰਡ ਮੰਗੋਲੀ ਛਮਾਰੂਂਡ ਸਰ ਐਨ ਜੀਓ ਸੰਸਥਾਵਾਂ ਵੀ ਪੋਲਿਟਿਕਲ ਪਾਰਟੀਆਂ ਦੇ ਲੋਕ ਵੀ ਸਾਰੇ ਹੀ ਉੱਥੇ ਸਾਰਿਆਂ ਨੇ ਸੇਵਾ ਕੀਤੀ ਹੈ ਪਰ ਇਹਨਾਂ ਪਿੰਡਾਂ 'ਚ ਘੱਟ ਪਹੁੰਚ ਜਿਹੜੀ ਸਾਰਿਆਂ ਵੱਲੋਂ ਹੋਈ ਸੀ ਸਾਡੀ ਕੋਸ਼ਿਸ਼ ਸੀ ਅੱਜ ਉਹਨਾਂ ਨੂੰ ਮਿਲੀਏ ਉਹਨਾਂ ਨੂੰ ਰਾਸ਼ਨ ਵੀ ਦਿੱਤਾ ਤੇ ਇੱਕ ਹੋਰ ਪਿੰਡ ਵਾਸੀਆਂ ਤੋਂ ਬੜਾ ਸਾਨੂੰ ਸੁਣਨ ਨੂੰ ਮਿਲਿਆ ਕਿ ਜਿਹੜੇ ਪਟਵਾਰੀ ਆ ਜਿਹੜੇ ਵੀ ਸਰਕਾਰੀ ਅਫਸਰ ਨੇ ਜਿਹੜੇ ਉਹ ਲੋਕਾਂ ਦੇ ਘਰ ਕਿੰਿਆਂ ਦੇ ਘਰ ਕਿਰ ਕੇ ਕਈਆਂ ਦੇ ਘਰ ਚ ਤੇੜਾ ਆ ਗਈਆਂ ਉਹ ਸਿਰਫ ਜਿਹੜੇ ਆਪਣੇ ਆਪਣੇ ਖਾਸ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਘਰਾਂ ਦਾ ਹੀ ਜਿਹੜਾ ਹੈ ਉਹ ਸਰਵੇ ਕਰਾ ਕੇ ਰਿਪੋਰਟ ਭੇਜ ਰਹੇ ਨੇ ਮੈਂ ਉਹ ਅਫਸਰਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਟਾਈਮ ਹੈ ਇਹ ਸਰਕਾਰ ਦੇ ਦਬਾਅ ਇਹ ਠਾਕੇ ਰਾਜਨੀਤਿਕ ਕਰਨ ਦਾ ਟਾਈਮ ਨਹੀਂ ਹੈ ਇਹ ਜਿਹੜਾ ਔਖੀ ਘੜੀ ਆਈ ਏ ਸਾਡੇ ਹਲਕੇ ਘਨੌਰ ਦੇ ਲੋਕਾਂ ਤੇ ਇਹ ਸੇਵਾ ਬਿਨਾ ਪੱਖਪਾਤ ਤੋਂ ਬਿਨਾ ਪਾਰਟੀਵਾਦੀ ਤੋਂ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਪਾਰਟੀ ਵੱਲੋਂ ਸੈਂਟਰ ਵੱਲੋਂ ਸਾਡੇ ਕੋਲ ਵੀ ਫਾਰਮ ਨੇ ਉਹ ਪਾਰਟੀ ਵੱਲੋਂ ਸਾਡੇ ਕੋਲ ਆਏ ਨੇ ਕੇਂਦਰ ਸਰਕਾਰ ਵੱਲੋਂ ਆਏ ਨੇ ਮੈਂ ਆਪਣੇ ਇਸ ਵੀਡੀਓ ਰਾਹੀਂ ਉਹਨਾਂ ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹਾਂਗਾ ਜੇ ਤੁਹਾਡਾ ਆਵਾਸ ਯੋਜਨਾ ਦਾ ਜਾਂ ਜਿਨ੍ਹਾਂ ਦਾ ਮਕਾਨ ਦੀ ਘਰਾਂ ਤੇੜਾ ਆਈਆਂ ਨੇ ਰਿਪੇਅਰ ਦਾ ਕੀ ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਜੇ ਪਟਵਾਰੀ ਜਾਂ ਕੋਈ ਸਰਕਾਰੀ ਅਧਿਕਾਰੀ ਉਹਨਾਂ ਦਾ ਸਰਵੇ ਨਹੀਂ ਕਰਦਾ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੰਦਾ ਤਾਂ ਅਸੀਂ ਆਪਣੇ ਵੱਲੋਂ ਕਿਉਂਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਪਾਰਟੀ ਵੱਲੋਂ ਸਾਡੇ ਕੋਲ ਫਾਰਮ ਆਇਆ ਹੈ ਉਹ ਅਸੀਂ ਫਾਰਮ ਭਰ ਕੇ ਕਿਸੇ ਦਾ ਛੱਤ ਡਿੱਗੀ ਹੈ ਕਿਸੇ ਦੇ ਪਾਲੇ ਟੁੱਟੇ ਨੇ ਕਈਆਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਹੈ ਜਾਂ 24 ਨੁਕਸਾਨ ਹੋਇਆ ਉਹ ਭਰ ਕੇ ਅਸੀਂ ਡੀਸੀ ਸਾਹਿਬ ਨੂੰ ਦਵਾਂਗੇ ਐਸਡੀਐਮ ਸਾਹਿਬ ਨੂੰ ਦਵਾਂਗੇ 21 ਕਾਪੀ ਅਸੀਂ ਕੇਂਦਰ ਸਰਕਾਰ ਨੂੰ ਭੇਜਾਂਗੇ ਜਿਦੇ ਨਾਲ ਜ਼ਰੂਰਤਮੰਦ ਲੋਕ ਨੇ ਜਿਹੜੇ ਉਹਨਾਂ ਦਾ ਜਿਹੜਾ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਿਲ ਸਕੇ ਐਸਾ ਕਿ ਪਿਛਲੀ ਦਿਨੀ ਜਿਹੜੀ ਕੁਦਰਤ ਦੀ ਮਾਰ ਪੰਜਾਬ ਤੇ ਪਈ ਹੈ ਮੈਂ ਆਪੇ ਰਾਵੀ ਦੇ ਕਿਨਾਰੇ ਰੰਨਾ ਹਾੜਾਂ ਨੇ ਜਿੰਨਾ ਨੁਕਸਾਨ ਇਸ ਵਾਰੀ ਕੀਤਾ ਹੈ ਮੇਰੀ ਹੋਂਸ਼ ਇਹਨਾਂ ਨੁਕਸਾਨ ਕਦੀ ਆਪਾਂ ਨਹੀਂ ਦੇਖਿਆ ਹਾੜ ਪਹਿਲਾਂ ਵੀ ਆਏ ਨੇ ਔਰ ਇੱਕ ਕੱਲਾ ਮੈਂ ਕਨੌਰ ਚ ਨਹੀਂ ਮੇਰਾ ਪੂਰੇ ਪੰਜਾਬ ਦੇ ਅੰਦਰ ਉਹਨਾਂ ਸਾਰੇ ਪਿੰਡਾਂ ਤੱਕ ਜਾਣ ਦੀ ਕੋਸ਼ਿਸ਼ ਕਰ ਰਿਹਾ ਜਿੱਥੇ ਹਾਰ ਦੀ ਮਾਰ ਪਈ ਹੈ ਔਰ ਇਸ ਦੁੱਖ ਦੀ ਘੜੀ ਚ ਪੂਰਾ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਕਟਰ ਹਰ ਉਸ ਪੰਜਾਬੀ ਨਾਲ ਖੜਾ ਹੈ ਚਾਹੇ ਉਹ ਖੇਤ ਮਜ਼ਦੂਰ ਹੋਵੇ ਚਾਹੇ ਕਿਸਾਨ ਹੋਵੇ ਚਾਹੇ ਗਰੀਬ ਹੋਵੇ ਜਿੰਨ ਘਰ ਜਿੱਦਾ ਟੱਠਿਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਿੱਥੇ ਉਹਨਾਂ ਦੀ ਜੋ ਮਦਦ ਬੀਜੇਪੀ ਕਰ ਸਕਦੀ ਹੈ ਆਪਣੇ ਤੌਰ ਤੇ ਉਹ ਕਰਨ ਦਾ ਪ੍ਰਯਾਸ ਕਰ ਰਹੀ ਹੈ ਇਹਦੇ ਨਾਲ ਨਾਲ ਕਿਸਾਨ ਮਜ਼ਦੂਰ ਔਰ ਜਿਨ੍ਹਾਂ ਦੇ ਘਰ ਠੱਠੇ ਨੇ ਉਹਨਾਂ ਸਭ ਨੂੰ ਜਿਹੜੀ ਸਭ ਉਹਨਾਂ ਦੀ ਲੋੜਿੰਦੀ ਸਹਾਇਤਾ ਹੈ ਉਹ ਪ੍ਰਾਪਤ ਹੋਏ ਔਰ ਉਹਦੇ ਅੰਦਰ ਬੀਜੇਪੀ ਇੱਕ ਸਹਾਇਕ ਦੀ ਭੂਮਿਕਾ ਅਦਾ ਕਰੇ ਮੇਰਾ ਮੰਨਣਾ ਹੈ ਕਿ ਇਸ ਵੇਲੇ ਰਾਜਨੀਤੀ ਦਾ ਨਹੀਂ ਸੇਵਾ ਦਾ ਮੌਕਾ ਹੈ ਰਾਜਨੀਤੀ ਦੀ ਕਈ ਮਿਆਰ ਹੁੰਦੇ ਨੇ ਲੇਕਿਨ ਮੌਜੂਦਾ ਸਰਕਾਰ ਆਪਤਾ ਦੇ ਅੰਦਰ ਵੀ ਸਿਆਨਪਨੀ ਵਰਤਦੀ ਉਹ ਹਰ ਗੱਲ ਦੇ ਅੰਦਰ ਭਰਮ ਝੂਠ ਫਿਲਾ ਕੇ ਹੁਣ ਫਸੀ ਪਈ ਹੈ ਨਾ ਨਾ ਝੂਠ ਬੋਲਦੀ 12000 ਕਰੋੜ ਰੁਪਇਆ ਡਿਜਾਸਟਰ ਫੰਡ ਦਾ ਪਿਛਲੇ ਸਾਲਾਂ ਦਾ ਨਾ ਕੋਈ ਇਕੱਠਾ ਹੈ ਅੱਛਾ ਉਹ ਅੱਜ ਨਹੀਂ ਖਰਚਣਾ ਤੇ ਕਿਤੋਂ ਖਰਚਣਾ ਪਰ ਉਹਦੇ ਵਿੱਚ ਸਾਫ ਸਾਫ ਲਿਖਿਆ ਹੈ ਝੂਠ ਬੋਲਦੇ ਨੇ ਕਿ ਉਹਦੇ ਵਿੱਚ ਜੇ ਯੋਗ ਮਾਨੋ ਕਿਸੇ ਕਲਾਸ ਚ ਘੱਟ ਪੈਸੇ ਨੇ ਉਹਦੀ ਗੱਲ ਹੋ ਸਕਦੀ ਹੈ ਚਰਚਾ ਹੋ ਸਕਦੀ ਹੈ ਛੂਟ ਲਈ ਜਾ ਸਕਦੀ ਹੈ ਲੇਕਿਨ ਉੱਤੇ ਲਿਖਿਆ ਹੈ ਕਿ ਅਗਰ ਕਿਸਦਾ ਜੀ ਮਰਦਾ 4 ਲੱਖ ਰੁਪਏ ਦੇਣਾ ਔਰ ਪਾਵਰ ਡੀਸੀ ਨੂੰ ਹੈ ਅਗਰ ਕੋਈ ਗਾਈ ਮਰੀਏ ਤੇ ਇੰਨੇ ਪੈਸੇ ਮੱਝ ਮਰੀਏ ਤੇ ਇੰਨੇ ਪੈਸੇ ਇੱਥੋਂ ਤੱਕ ਸਾਰਾ ਉਹਦਾ ਵਿਵਰਣ ਹੈ ਉਹ 12 ਹਜ਼ਾਰ ਕਰੋੜ ਦਾ ਭੋਗ ਹੀ ਨਹੀਂ ਫਾਈਨਾਂਸ ਮਿਨਿਸਟਰ ਕਹਿੰਦਾ ਜੀ ਸਾਡੇ ਕੋਲ ਨਿੱਕਾ ਪਾਇਆ ਨਹੀਂ ਮੁੰਡੀਆ ਕਹਿੰਦਾ ਨਹੀਂ ਪਏ ਹੈਗੇ ਇਹਨਾਂ ਨੂੰ ਆਪੇ ਹੀ ਨਹੀਂ ਪਤਾ ਕਿ ਪੰਜਾਬ ਦੇ ਨਾਲ ਕੀ ਕਰਨਾ ਹੈ 1600 ਕਰੋੜ ਰੁਪਇਆ ਮੋਦੀ ਸਾਹਿਬ ਨੇ ਸ਼ਬਦ ਪ੍ਰਯੋਗ ਕੀਤਾ ਫੌਰੀ ਰਾਹਤ ਜਿਹੜੇ ਕੰਮ ਡਿਜਾਸਟਰ ਚ ਇਸ ਵੇਲੇ ਵਿਕਾਸ ਦੇ ਚੱਲ ਰਹੇ ਨੇ ਲੋਕਾਂ ਨੂੰ ਜਿਹੜੀਆਂ ਸੁਵਿਧਾ ਦੇਣ ਦੀ ਜ਼ਰੂਰਤ ਹੈ ਉਹਦੇ ਚ ਕੋਈ ਅੜਚਨ ਨਾ ਆਏ ਇਸ ਕਰਕੇ 1600 ਕਰੋੜ ਰੁਪਇਆ ਅਲਾਟ ਕੀਤਾ ਨਾਲ ਕੀ ਕਿਹਾ ਪੰਜਾਬ ਸਰਕਾਰ ਨੇ ਦਿੱਤਾ ਪੈਸਾ ਕਿ 20000 ਅਗੇ ਮੈਂ ਮੈਂ ਦੱਸ ਰਿਹਾ ਮੈਂ ਆ ਰਿਹਾ ਜੀ ਭਾਜੀ ਉੱਥੇ ਜਾ ਰਿਹਾ ਤੁਹਾਡੀ ਗੱਲ ਦਾ ਜਵਾਬ ਦਵਾਂਗਾ ਅਗਲਾ ਵੀ ਸਵਾਲ ਹੋਏਗਾ ਉਹਦਾ ਵੀ ਜਵਾਬ ਦਵਾਂਗਾ ਔਰ ਇਹਨਾਂ ਨੇ ਪ੍ਰੈਜੈਂਟੇਸ਼ਨ ਦਿੱਤੀ ਚੀਫ ਫੈਕਟਰੀ ਨਾ ਜਨਾ ਚੀਫ ਫੈਕਟਰੀ ਨੇ ਲਗ ਲਗ ਹੈਡ ਚ ਹਾੜਾਂ ਚ ਹੋਏ ਘਾਟੇ ਦੀ ਜਾਣਕਾਰੀ ਦਿੰਦੇ ਹੋਏ ਟੋਟਲ ਅਮਾਉਂਟ 13000 279 ਕਰੋੜ ਰੁਪਇਆ ਬਨਾਇਆ ਔਰ ਇਹ ਮੈਂ ਕਿਉਂ ਦੱਸ ਰਿਹਾ ਤੁਹਾਨੂੰ ਕਿਉਂਕਿ ਮੈਂ ਉਸ ਮੀਟਿੰਗ ਦਾ ਹਿੱਸਾ ਸੀ ਜਿੱਥੇ ਉਹ ਪ੍ਰੈਜੈਂਟੇਸ਼ਨ ਹੋਈ ਹੈ ਠੀਕ ਹੈ ਮੰਗ 2000 ਕਰੋੜ ਰੇਣੇ ਅਰੇ ਝੂਠਾ ਹੀ ਬਣਾ ਲੰਦੇ ਕਹਿ ਰਹੇ ਹੋ ਕਿ ਸਾਨੂੰ ਘਾਟਾ ਪਿਆ 13279 ਕਰੋੜ ਦਾ ਅਰੇ 13600 ਕਰੋੜ ਰੁਪਏ ਤੇ ਤੁਹਾਡੇ ਕੋਲ ਪਿਆ ਇਹਦੇ باوجود ਵੀ ਮੋਦੀ ਸਾਹਿਬ ਨੇ ਕੀ ਕਿਹਾ ਜਲੇ 1600 ਕਰੋੜ ਰੁਪਏ ਦਿੱਤਾ ਉਹਨਾਂ ਨੇ ਕਿਹਾ ਫੋਰੀ ਰਾਤ ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ ਮਜ਼ਦੂਰ ਦਾ ਕਿੰਨਾ ਨੁਕਸਾਨ ਹੋਇਆ ਘਰ ਡਿੱਗਣ ਦਾ ਕਿੰਨਾ ਨੁਕਸਾਨ ਹੋਇਆ ਸੜਕਾਂ ਦਾ ਕਿੰਨਾ ਨੁਕਸਾਨ ਹੋਇਆ ਸਕੂਲਾਂ ਦਾ ਕਿੰਨਾ ਨੁਕਸਾਨ ਹੋਇਆ ਹੈਲਥ ਦਾ ਕਿੰਨਾ ਨੁਕਸਾਨ ਹੋਇਆ ਪੰਜਾਬ ਦੀ ਟੀਮ ਔਰ ਕੇਂਦਰ ਦੀ ਸਰਵੇ ਟੀਮ ਆਪ ਚ ਬੈਠ ਕੇ ਪੂਰੀ ਪ੍ਰੋਜੈਕਟ ਰਿਪੋਰਟ ਬਣਾ ਕੇ ਕਿ ਕਿਸ ਹੱਡ ਹੈਂਡ ਚ ਕਿੰਨਾ ਕਿੰਨਾ ਪੈਸਾ ਚਾਹੀਦਾ ਹੈ ਕੇਂਦਰ ਨੂੰ ਭੇਜੋ ਕੇਂਦਰ ਜਿਹੜਾ ਪੰਜਾਬ ਨਾਲ ਖੜਾ ਪੂਰੀ ਮਦਦ ਕਰੇਗਾ ਹੋਰ ਦੋਸਤੋ ਕੀ ਦਿਨ ਇਹਦੇ ਬਾਅਦ ਕੋਈ ਸਵਾਲ ਬਚਦਾ ਇਹ ਤਾਂ ਇਹਨਾਂ ਨੂੰ ਪੁੱਛੋ ਅਸ਼ੋਨੀ ਜੀ ਜਦੋਂ ਖਾੜਾ ਹੁੰਦੇ ਨੇ ਖਾੜਾ ਤੋਂ ਬਾਅਦ ਜਿਹੜਾ ਨੁਕਸਾਨ ਹੁੰਦਾ ਕੋਈ ਵੀ ਕਿਸੇ ਵੀ ਸਟ੍ਰੀਟ ਦੀ ਰਾਸੀ ਤੇ ਰਹੂਗੀ ਆ ਖੜਾ ਤਾਂ ਹੋਏ ਵੱਧ ਨੁਕਸਾਨ ਦੀ ਗੱਲ ਕਰਦੀ ਆ ਕਿ ਇਸ ਘਰ ਨੇ ਪੈਸੇ ਦਿੱਤੇ ਇਸ ਘਰ ਨੇ ਪੈਸੇ ਨਹੀਂ ਦਿੱਤੇ ਹੜਾਂ ਦੀ ਰੋਕਥਾਮ ਦੇ ਲਈ ਸਰਕਾਰਾਂ ਕੀ ਕਰਦੀਆਂ ਨੇ ਜਿਵੇਂ ਜੇ ਤੁਸੀਂ ਤੁਸੀਂ ਉਸੀ ਘਗਰ ਦਾ ਦੌਰਾ ਕਰਵੇਂ ਸਵਾਲ ਕਰ ਮੈਂ ਮੈਂ ਉਸੀ ਘਗਰ ਦਾ ਦੌਰਾ ਕਰ ਰਿਹਾ ਹਾਂ ਘਗਰ ਦੀ ਸਫਾਈ ਨਹੀਂ ਹੋਈ 1988 ਚ ਹੜ ਆਏ ਸੀ 1999 ਚ ਸਫਾਈ ਹੋਈ ਸੀ ਅੱਜ ਦੇਖ ਲਓ 37 ਸਾਲ ਹੋ ਗਏ ਘਗਰ ਦੀ ਸਫਾਈ ਨਹੀਂ ਹੋਈ ਇਸੇ ਕਰਕੇ ਹੜ ਉਹਦੇ ਲਈ 97 ਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਆ ਗਿਆ ਸਵਾਲ ਆ ਗਿਆ ਮੈਂ ਸਮਝ 12 ਦੇ ਦੋ ਹਾੜਾਂ ਦੇ ਇਹ ਨਹਿਰਾਂ ਦੀ ਸਫਾਈ ਲਈ ਦਰਿਆਵਾਂ ਦੀ ਸਫਾਈ ਲਈ ਇਸ ਸਰਕਾਰ ਨੇ 260 ਕਰੋੜ ਰੁਪਇਆ ਖਰਚਾ ਪਾਇਆ ਇਹ ਮੈਂ ਨਹੀਂ ਕਹਿ ਰਿਹਾ ਮਾਨ ਦਾ ਕਜ਼ਨ ਬ੍ਰਦਰ ਟਵੀਟ ਕਰ ਰਿਹਾ ਔਰ ਉਹ ਕਹਿ ਰਿਹਾ ਕਿ ਉਹ ਇਹਨਾਂ ਦਾ ਜਿਹੜਾ ਮੰਤਰੀ ਹੈ ਉਹਨੂੰ ਪੈਸਾ ਸਫਾਈ ਲਈ ਲਾਇਆ ਨਹੀਂ ਕਾਗਜ਼ਾਂ 'ਚ ਸਫਾਈ ਹੋ ਗਈ ਯਾਰ ਇੱਕ ਘਰ ਦੇ ਅੰਦਰ ਹੁਣ ਹੁਣ ਵੀ ਜਿਹੜਾ ਭਖੜੇ ਦੀ ਨਹਿਰ ਹੈ ਹੁਣ ਤਾਂ ਨੁਕਸਾਨ ਹੋ ਗਿਆ ਜਿੰਨਾ ਹੋ ਗਿਆ ਇਹ ਬੋਰੀਆਂ ਪਰ ਪਰ ਕੇ ਲਾ ਕੇ ਇਹ ਪੈਸਾ ਕਮਾਉਣ ਦਾ ਸਾਧਨ ਨਹੀਂ ਹੈ ਤੇ ਹੋਰ ਕੀ ਹੈ ਸਲੈਪਾਂ ਲਾਣ ਪੱਕੀਆਂ ਕਿਉਂ ਨਹੀਂ ਲਾਰੇ ਕਾਰਨ ਇਹ ਹੈ ਇਹ ਹਰ ਕੰਮ 'ਚ ਪੈਸਾ ਲੱਭ ਰਹੇ ਨੇ ਹੁਣ ਵੀ ਨਹੀਂ ਸੁਧਰ ਰਹੇ ਕਿ ਇੰਨਾ ਨੁਕਸਾਨ ਲੋਕਾਂ ਦਾ ਹੋ ਗਿਆ ਦੂਜੀ ਗੱਲ 1300 13600 ਕਰੋੜ ਰੁਪਏ ਪਿਆ ਤੁਸੀਂ ਹੈਡਾਂ 'ਚ ਵੀ ਪੈਸੇ ਮੰਗੋਗੇ ਕੀ ਸੜਕਾਂ ਦਾ ਇਨਾ ਨੁਕਸਾਨ ਹੋਇਆ ਉਹ ਨੀਤਨ ਗੜਗੀ ਦੀ ਦਾ ਬਿਆਨ ਵੀ ਆਇਆ ਕਿ ਪੰਜਾਬ ਦੀਆਂ ਜਿੰਨੀਆਂ ਸੜਕਾਂ ਦਾ ਨੁਕਸਾਨ ਆਇਆ ਸਾਨੂੰ ਭੇਜੋ ਹੈਲਥ ਦਾ ਸਕੂਲਾਂ ਦਾ ਕਿਸਾਨ ਦਾ ਭੇਜੋਗੇ ਨਾ ਇਹਨਾਂ ਨੇ ਕੀ ਕਰਨਾ ਹੈ ਇਹਨਾਂ ਦੀ ਕੀ ਹਿੱਸੇਦਾਰੀ ਹੈ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਪੰਜਾਬ ਸਟੇਟ ਦਾ ਮੁੱਖ ਮੰਤਰੀ ਇਹ ਸਾਰਾ ਕੁਝ ਉਹਨਾਂ ਨੇ ਭੇਜਣਾ ਹੈ ਇਹਨਾਂ ਕੀ ਕਰਨਾ ਉਹ ਦੱਸਦੇ ਸਾਨੂੰ ਹੁਣ ਤਾਂ ਮੈਂ ਲੋਕਾਂ ਕੋਲ ਗਿਆ ਮਿਲ ਕੇ ਆਇਆ ਉਹ ਕਹਿੰਦੇ ਜੀ ਗਲਤੀ ਨਾਲ ਵੀ ਇਹਨਾਂ ਨੂੰ ਕਹਣਾ ਭੇਜੋ ਜੋ ਕੁਝ ਦੇਣਾ ਸਿੱਧਾ ਕਿਸਾਨ ਨੂੰ ਦਿਓ ਮਜ਼ਦੂਰ ਨੂੰ ਦਿਓ ਇੱਥੇ ਵੀ ਜੇ ਤੁਸੀਂ ਦੇਖ ਰਹੇ ਹੋ ਉੱਥੇ ਵੀ ਇਹ ਗੱਲ ਆ ਰਹੀ ਹੈ ਪਿਛਲੀ ਮੀਟਿੰਗ 'ਚ ਵੀ ਇਹ ਗੱਲ ਆਈ ਇਹ ਸਰਕਾਰ ਤੋਂ ਲੋਕਾਂ ਦਾ ਵਿਸ਼ਵਾਸ ਛੱਟ ਗਿਆ ਲੇਕਿਨ ਇਹਦੇ باوجود ਵੀ ਮੈਂ ਸਰਕਾਰ ਨੂੰ ਕਹਿੰਦਾ ਇਹ ਮੈਨੂੰ ਇਹ ਸਾਰੀਆਂ ਗੱਲਾਂ ਕਿਉਂ ਕਰਨੇ ਪਈਆਂ ਇਹ ਰਾਜਨੀਤੀ ਕਰ ਰਹੇ ਨੇ ਨਹੀਂ ਤੇ ਮੇਰਾ ਇਹ ਮੰਨਣਾ ਹੈ ਇਹ ਸੇਵਾ ਦਾ ਟਾਈਮ ਹੈ ਰਾਜਨੀਤੀ ਦਾ ਨਹੀਂ ਪ੍ਰਧਾਨ ਜੀ ਇੱਕ ਸਵਾਲ ਜਿਹੜਾ ਜੀ ਜੇਕਰ ਗੱਲ ਕਰੇ ਜਿੰਨੇ ਪ੍ਰਵਾਸੀਆਂ ਨੂੰ ਜਿਹੜਾ ਹੁਣ ਮਤੇ ਪੱਤੇ ਜਾ ਰਹੇ ਨੇ ਦੇਖੋ ਮੇਰੀ ਇੱਕ ਗੱਲ ਸੁਣੋ ਇਹ ਦੇਸ਼ ਇੱਕ ਹੈ ਇਸ ਦੇਸ਼ ਦੀ ਖੂਬਸੂਰਤੀ ਹੈ ਕਿ ਇਸ ਇਸ ਦੇਸ਼ ਦੇ ਅੰਦਰ ਅਲੱਗ-ਅਲੱਗ ਪੰਥ ਅਲੱਗ-ਅਲੱਗ ਧਰਮਾਂ ਨਾਲ ਜੁੜੇ ਹੋਏ ਲੋਕ ਅਲੱਗ-ਅਲੱਗ ਕਾਸਟਾਂ ਦੇ ਲੋਕ ਪੂਰੇ ਦੇਸ਼ 'ਚ ਰਹਿੰਦੇ ਨੇ ਕਿਸੇ ਇੱਕ ਵਿਅਕਤੀ ਦੇ ਮੈਦਾ ਤੇ ਹੁਣਾਂ ਪਰਿਵਾਰ ਦੇ ਪ੍ਰਤੀ ਸੰਵੇਦਨਾ ਜਿਨ੍ਹਾਂ ਨੇ ਆਪਣਾ ਬੱਚਾ ਖੋਇਆ ਲੇਕਿਨ ਕਿਸੇ ਇੱਕ ਵਿਅਕਤੀ ਦੀ ਗਲਤੀ ਦਾ ਪੂਰੇ ਸਮਾਜ ਨੂੰ ਨੁਕਸਾਨ ਨਹੀਂ ਕਰ ਸਕਦੇ ਔਰ ਪੂਰੇ ਸਮਾਜ ਨੂੰ ਜੋੜ ਕੇ ਨਹੀਂ ਰੱਖ ਸਕਦੇ ਇਸ ਮਾਮਲੇ 'ਚ ਸਰਕਾਰ ਨੂੰ ਸੰਜੀਦਗੀ ਦਿਖਾਨੀ ਚਾਹੀਦੀ ਹੈ ਇਹਦੇ ਨਾਲ ਪੰਜਾਬੀਆਂ ਦੀ ਸ਼ਬੀ ਪੰਜਾਬੀ ਵੀ ਤਾਂ ਪੂਰੇ ਦੇਸ਼ 'ਚ ਰਹਿੰਦਾ ਹੈ ਪੰਜਾਬੀਆਂ ਦੀ ਸ਼ਬੀ ਤੇ ਵੀ ਫਰਕ ਪੈਂਦਾ ਕਿਸੇ ਇੱਕ ਵਿਅਕਤੀ ਨੇ ਵਰਗ ਨੇ ਗਲਤੀ ਕੀਤੀ ਹੈ ਉਹਦੀ ਸਜ਼ਾ ਪੂਰੇ ਉਹਦੇ ਸਮਾਜ ਨੂੰ ਨਹੀਂ ਮਿਲਣੀ ਚਾਹੀਦੀ ਹਾਂ ਕੋਖ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੇ ਲੋਕ ਇੱਥੇ ਆ ਰਹੇ ਨੇ ਕਿਸ ਮਕਸਦ ਨਾਲ ਆ ਰਹੇ ਨੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਘੱਗਰ ਦੀ ਮਾਰ ਅਸ਼ਵਨੀ ਜੀ ਘੱਗਰ ਤੋਂ ਲੈ ਕੇ ਕੀ ਅਨਾਉਂਸਮੈਂਟ ਹੈ ਇਸ ਏਰੀਆ ਵਿੱਚ ਅਸਾਂ ਕਿ ਇੱਥੇ ਮੈਂ ਮਿਲਿਆ ਇਹਨਾਂ ਨੇ ਇੱਕ ਤੇ ਕਿਹਾ ਕਿ ਉਹ ਯੂ ਟਾਈਪ ਹੈ ਐਸ ਟਾਈਪ ਹੈ ਪਰ ਅਸੀਂ ਬਾਟਰ ਰਿਸੋਰਸ Minister ਇਹਨਾਂ ਨੂੰ ਪਹਿਲਾਂ ਮਿਲ ਇਹਨਾਂ ਨੇ ਪਹਿਲਾਂ Minister ਜਿਹੜੇ ਆਏ ਸੀ ਉਹਨਾਂ ਨਾਲ ਵੀ ਗੱਲ ਕੀਤੀ ਇਸ ਵੇਲੇ BJP ਦੇ 25 Minister ਲੋਕਾਂ ਦਾ ਦੁੱਖਦਰ ਸੁਣਨ ਲਈ ਕੇਂਦਰ ਨੇ ਇੱਥੇ ਭੇਜੋਏ ਨੇ ਔਰ ਪ੍ਰੋਜੈਕਟ ਜਿਹੜਾ ਉਹ ਬਣੇਗਾ ਉਹਦੇ ਤੇ ਦੇਖਦੇ ਆ ਕਿਸਾਨਾਂ ਦੀ ਮਦਦ ਵੀ ਚਾਹੀਦੀ ਹੈ ਅਗਰ ਉਹਨੂੰ ਸਿੱਧਾ ਵੀ ਕਰਨਾ ਤੇ ਸਾਰੇ ਰਲ ਮਿਲ ਕੇ ਇਹ ਜਿਹੜੀ ਬਾੜ बार-बार ਆਂਦੀ ਹੈ ਇਹਦੇ ਤੋਂ ਜਰਾ ਜੋ ਬਚਾ ਕਰ ਸਕਦੇ ਆ ਜੋ ਉਪਰਾਲੇ ਕੇਂਦਰ ਦੇ ਕਰਨ ਬਲੇ ਹੋਣਗੇ ਲੇਕਿਨ ਇਹਦੇ ਅੰਦਰ ਵੀ ਸਟੇਟ ਗਵਰਨਮੈਂਟ ਦੀ ਜ਼ਰੂਰਤ ਪੈਗੀ ਪ੍ਰੋਜੈਕਟਰ ਬੋਰਡ ਇਹਨਾਂ ਦੀ ਜਾਣੀ ਹੈ ਅਸੀਂ ਤਾਂ ਜੋਰ ਲਗਾ ਰਾਣਾ ਇਹ ਤਾਂ ਪਹਿਲਾਂ ਤੈਅ ਕਰਨ ਕਿ ਇਹ ਕਰਨਾ ਕੀ ਚਾਹੁੰਦੇ ਨੇ ਉਸ ਤੋਂ ਬਾਅਦ ਸਾਡਾ ਕੰਮ ਚਾਲੂ ਹੋਣਾ ਠੀਕ ਹੈ ਥੈਂਕ ਯੂ ਥੈਂਕ ਯੂ ਜੀ ਜੀ